ਹਾਂਜੀ, ਆ ਵੀਡੀਓ ਵੇਖਿਓ ਜੀ mankirat Aulakh ਦੀ। ਇਸ ਯਾਰ ਬੰਦੇ ਨੇ ਨਾ ਬਹੁਤ ਲੋਕਾਂ ਦੀ ਹੈਲਪ ਕੀਤੀ ਆ ਤੇ ਇਸ ਇਹ ਬੰਦੇ ਦੀ ਸੋਚ ਬਹੁਤ ਵਧੀਆ ਯਾਰ। ਆ ਵੀਡੀਓ ਦੇਖਿਓ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਬੰਦੇ ਦੀ ਵੀ ਹੈਲਪ ਹੋ ਸਕੇ। Thank you ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਹੁਣ ਇਹ ਚੀਜ਼ ਦਾ ਚੱਸ ਪੈ ਗਿਆ ਲੋਕਾਂ ਦੀ ਮਦਦ ਕਰਨ ਦਾ। ਯਾਰ ਅਸੀਸਾਂ ਮਿਲਦੀਆਂ ਕੋਈ। ਮੈਂ ਬਹੁਤ ਇਮੋਸ਼ਨਲ ਬੰਦਾ। ਮੈਂ ਜਿੱਦਣ ਸੇਵਾ ਕਰਕੇ ਉਦਣ ਆਇਆ, ਉਹਦੇ ਨਾਲ ਵਾਈਫ ਤੇ ਬੱਚੇ ਗਏ ਹੋਏ ਸੀ ਉਹਦੇ ਨਾਨਕੇ। ਬਾਈ ਜੀ, ਮੈਂ ਇੱਕ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਭੁੱਬਾਂ ਮਾਰ ਮਾਰ ਰੋਇਆ। ਉਹ ਚੀਜ਼ਾਂ ਯਾਦ ਕਰ ਕਰ ਵੀ ਯਾਰ ਆਪਾਂ ਤਾਂ ਇੱਥੇ ਮਹਿਲ ਮਨਾਰਿਆਂ 'ਚ ਬੈਠੇ ਆ ਯਾਰ, ਲਾਈਟ ਨਹੀਂ ਸੀ ਹੈਗੀ ਉੱਥੇ ਯਾਰ, ਵੱਜਦਾ ਸਿੱਧਾ ਕਹਿੰਦੇ ਵੀ ਉੱਥੇ ਰਿਸਕ ਆ, ਹਜ਼ਾਰ ਬੰਦੇ ਚੋਂ ਨਿਕਲ ਕੇ ਅਸੀਂ ਬਾਬਿਆਂ ਦੇ ਯਾਰ ਪੁਲ ਟੁੱਟ ਗਿਆ ਉੱਥੇ ਵੀਰੇ, ਹਜ਼ਾਰ ਤਾਂ ਟਰਾਲੀ ਹੋਣੀ ਆ, ਇੰਨੇ ਬੰਦੇ ਕਹਿੰਦੇ ਵਿੱਚੋਂ ਸਿਕਿਉਰਿਟੀ ਕਹਿੰਦੇ ਨਹੀਂ। ਉਹ ਮੈਂ ਕਿਹਾ ਸਿਕਿਉਰਿਟੀ ਨਾ ਜਾਵੇ, ਜੱਟ ਤਾਂ ਜਾਊਗਾ। ਮੈਂ ਨਿਕਲ ਕੇ ਭੱਜ ਗਿਆ, ਸਿਕਿਉਰਿਟੀ ਮੇਰੇ ਪਿੱਛੇ ਪਿੱਛੇ। ਬਾਬੇ ਸੀ ਘੱਟੋ ਘੱਟ ਦੋ ਕਿਲੋਮੀਟਰ ਅੱਗੇ, ਇਹ ਸਿਕਿਉਰਿਟੀ ਕਹਿੰਦੇ ਨਿਕਲ ਨਹੀਂ ਸਕਦੀ, ਵਾਪਸ ਮੁੜੋ।
ਹਾਂਜੀ। ਕਿ ਦੌੜ ਕੇ ਗਏ।
ਮੈਂ ਕਿਹਾ ਇਹਨਾਂ ਨੇ ਸੁਣਨੀ ਤਾਂ ਹੈ ਨਹੀਂ। ਮੈਂ ਐ ਕੁਛ ਸੁੱਟਣ ਦੇ ਬਹਾਨੇ ਬਾਰੀ ਖੋਲੀ, ਮੈਂ ਭੱਜ ਪਿਆ। ਆਪਣੇ ਤੋਂ ਨਹੀਂ ਰਿਹਾ ਜਾਂਦਾ ਯਾਰ।